ਜੇ ਕੋਈ ਵੀ ਬੰਦਾ ਇਹ ਕਵੇ ਕਿ ਉਹ ਬਹੁਤ ਗੁਨਾਹਗਾਰ ਨੇ, ਉਹ ਡਰੱਗ ਡੀਲਰ ਨੇ, ਡਰੱਗ ਲਾਰਡ ਨੇ ਜਾਂ ਆਮਦਨ ਤੋਂ ਵੱਧ ਉਹਨਾਂ ਜਾਇਦਾਦ ਬਣਾਈ ਹੈ, ਇਹ ਦੋਸ਼ ਹੋ ਸਕਦੇ ਆ। ਜੇ ਕਿਸੇ ਦੇ ਉੱਤੇ ਨਸ਼ਿਆਂ ਦਾ ਦੋਸ਼ ਲੱਗ ਜਾਂਦਾ ਤਾਂ ਬੜਾ ਸ਼ਰਮਨਾਕ ਦੋਸ਼ ਹੁੰਦਾ ਹੈ।
ਹੂੰ
ਸਰਕਾਰੀ ਪੱਖ ਕਹਿ ਰਿਹਾ ਕਿ ਬਿਕਰਮ ਬਹੁਤ ਵੱਡਾ ਡਰੱਗ ਲਾਰਡ ਹੈ, ਉਹ ਕਹਿ ਰਿਹਾ ਕਿ ਮੈਂ ਨਿਰਦੋਸ਼ ਹਾਂ। ਕੇਜਰੀਵਾਲ ਦਾ ਜਿਹੜਾ ਮਾਫੀਨਾਮਾ ਹੋਇਆ ਸੀ ਉਹ ਮੇਰੇ ਘਰ ਬੈਠ ਕੇ ਹੋਇਆ ਸੀ।
ਹੂੰ ਜੀ।
ਸ਼੍ਰੋਮਣੀ ਅਕਾਲੀ ਦਲ ਦਾ ਫਿਊਚਰ ਤਾਂ ਬਣੇਗਾ ਜੇ ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹਿਣਗੇ, ਜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹਿ ਕੇ ਉਹ ਪੰਥ ਦੀ ਆਵਾਜ਼ ਬੁਲੰਦ ਕਰਨਗੇ।
ਹੂੰ ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਪੰਜਾਬ ਦੇ ਅੰਦਰ ਪਿਛਲੇ ਦਿਨਾਂ ਤੋਂ ਜੋ ਵੀ ਘਟਨਾਕ੍ਰਮ ਵਾਪਰ ਰਿਹਾ ਉਸ ਤੋਂ ਆਪਾਂ ਸਾਰੇ ਵਾਕਿਫ ਹਾਂ। ਕਿਵੇਂ ਬਿਕਰਮ ਸਿੰਘ ਮਜੀਠੀਆ ਦੇ ਘਰੇ ਵਿਜੀਲੈਂਸ ਦੀ ਰੇਡ ਹੁੰਦੀ ਹੈ, ਉਸ ਤੋਂ ਬਾਅਦ ਗ੍ਰਿਫਤਾਰੀ ਹੁੰਦੀ ਹੈ, ਉਸ ਤੋਂ ਬਾਅਦ ਰਿਮਾਂਡ ਤੋਂ ਬਾਅਦ ਉਹਨਾਂ ਨੂੰ ਚੌਦਾਂ ਦਿਨ ਦੀ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਜਾਂਦਾ ਹੈ। ਇਹ ਕੇਸ ਕਿਸ ਬੰਨੇ ਲੱਗੇਗਾ, ਇਸ ਕੇਸ ਦੀ ਅਸਲ ਸੱਚਾਈ ਕੀ ਹੈ, ਇਸ ਦੇ ਬਾਬਤ ਗੱਲਬਾਤ ਕਰਨੀ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਜੁਝਾਰੂ worker, All India Sikh Student Federation ਦੇ ਪ੍ਰਧਾਨ ਸ਼੍ਰੀ ਕਰਨੈਲ ਸਿੰਘ ਪੀਰ ਮੁਹੰਮਦ ਜੀ ਨੇ। ਮੁਹੰਮਦ ਸਾਹਿਬ, ਬਹੁਤ ਬਹੁਤ ਸਵਾਗਤ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪੀਰ ਮੁਹੰਮਦ ਜੀ, ਪਹਿਲਾ ਸਵਾਲ ਤਾਂ ਮੇਰੇ ਇਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਜੋ ਗ੍ਰਿਫਤਾਰੀ ਹੋਈ ਹੈ ਉਸ ਦੀ ਅਸਲ ਸੱਚਾਈ ਕੀ ਹੈ, ਕਿਉਂਕਿ ਤੁਸੀਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਰਹੇ ਹੋ।
ਦੇਖੋ, ਗੱਲ ਇਹ ਆ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਕੋਈ ਅੱਜ ਦਾ ਕੇਸ ਨਹੀਂਗਾ ਇਹ ਤਕਰੀਬਨ ਮੇਰਾ ਖਿਆਲ ਬਾਰਾਂ ਚੌਦਾਂ ਸਾਲ ਹੋ ਗਏ ਨੇ।
ਜੀ। ਜੀ।
ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਜਦੋਂ ਭੋਲਾ ਫੜਿਆ ਗਿਆ, ਤੇ ਭੋਲਾ ਸਾਬਕਾ ਡੀਐਸਪੀ ਹੈ ਔਰ ਉਸਨੇ ਹਵਾਲਾ ਦੇ ਵਿੱਚੋਂ ਨਾਮ ਲੈ ਦਿੱਤਾ।
ਜੀ।
ਉਸ ਤੋਂ ਬਾਅਦ ਫਿਰ ਈਡੀ ਨੇ, ਅਲੱਗ-ਅਲੱਗ ਜਾਂਚ ਏਜੰਸੀਆਂ ਨੇ ਇਹਦੀ ਜਾਂਚ ਕੀਤੀ, ਫਿਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਗਈ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ, ਇਸ ਤੋਂ ਪਹਿਲਾਂ ਚੰਨੀ ਦੀ ਸਰਕਾਰ ਸੀ। ਸੋ ਸਾਰੀਆਂ ਸਰਕਾਰਾਂ ਇਹ ਕਹਿੰਦੀਆਂ ਨੇ ਕਿ ਜਿਹੜਾ ਬਿਕਰਮ ਸਿੰਘ ਮਜੀਠੀਆ ਉਹ ਡਰੱਗ ਲਾਰਡ ਏ, ਉਹ ਉਸਨੇ ਹੁਣ ਇਹਨਾਂ ਨੇ ਇੱਕ ਨਵੀਂ ਗੱਲ ਕਹਿ ਦਿੱਤੀ ਕਿ ਉਹਨੇ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ। ਸੋ ਇਹ ਸਾਰਾ ਜਿਵੇਂ ਤੁਸੀਂ ਮੈਨੂੰ ਪੁੱਛ ਰਹੇ ਹੋ, ਇਹ ਤਾਂ ਸਾਰੀ ਦੁਨੀਆ ਦੇ ਵਿੱਚ ਇਹ ਗੱਲ ਜਾ ਰਹੀ ਹੈ, ਲੇਕਿਨ ਇਹਦੇ ਵਿੱਚ ਸੱਚਾਈ ਜਿਹੜੀ ਹੈ, ਸੱਚਾਈ ਤਾਂ ਸਾਹਮਣੇ ਆਉਣੀ ਹੈ ਜਦੋਂ ਹੁਣ ਕੇਸ ਪ੍ਰੋਪਰ ਚੱਲਿਆ, ਪਹਿਲਾਂ ਵੀ ਚੱਲਦਾ ਰਿਹਾ, ਲੇਕਿਨ ਹੁਣ ਇਹਨਾਂ ਨੇ ਬੜੇ ਵੱਡੇ ਦਾਅਵੇ ਕੀਤੇ ਆਮ ਆਦਮੀ ਪਾਰਟੀ ਨੇ ਕਿ ਅਸੀਂ ਉਹਨਾਂ ਦਾ ਪੰਜ ਸੌ ਚਾਲੀ ਕਰੋੜ ਦਾ ਡਿਸਪ੍ਰੋਪੋਰਸ਼ਨ ਜਿਹੜਾ ਕੇਸ ਹੈ, ਉਹ ਆਮਦਨ ਤੋਂ ਵੱਧ ਜਾਇਦਾਦ ਵੀ ਉਹ ਬਣਾਇਆ, ਤੇ ਹੁਣ ਉਹਦੇ 'ਚ ਜੋ ਵੀ ਸਾਹਮਣੇ ਆਵੇਗਾ ਉਹ ਦੁਨੀਆ ਦੇਖੇਗੀ।
ਜੀ। ਹੂੰ ਹੂੰ।
ਦੋ ਹੀ ਗੱਲਾਂ ਨੇ, ਜੇ ਤਾਂ ਸਬੂਤ ਜੋ ਇਹ ਦੱਸ ਰਹੀ ਹੈ ਸਰਕਾਰ, ਜੇ ਉਹਨਾਂ ਵੱਲ ਜਾਈਏ, ਜਿਵੇਂ ਇਹਨਾਂ ਨੇ ਕਿਹਾ ਕਿ ਮਸ਼ੌਬਰਾ ਦੇ ਵਿੱਚ ਉਹਨਾਂ ਦੀ ਇੱਕ ਹਜ਼ਾਰ ਏਕੜ ਜ਼ਮੀਨ ਹੈ ਜਾਂ ਅਲੱਗ-ਅਲੱਗ ਥਾਵਾਂ ਦੇ ਉੱਤੇ ਉਹਨਾਂ ਨੇ ਬਹੁਤ ਪ੍ਰਾਪਰਟੀ ਬਣਾਈ ਹੈ, ਜੇ ਉਹ ਚੀਜ਼ਾਂ ਨੂੰ ਦੇਖੀਏ ਤਾਂ ਹਰ ਬੰਦੇ ਦਾ ਸਿਰ ਚਕਰਾ ਜਾਂਦਾ ਕਿ ਯਾਰ ਇੰਨੀ ਬਿਕਰਮ ਮਜੀਠੀਆ ਦੇ ਕੋਲ ਜਾਇਦਾਦ ਹੈ।
ਜੀ ਜੀ ਜੀ
ਦੂਸਰੇ ਪਾਸੇ ਜੇ ਦੇਖੀਏ ਕਿ ਉਹ ਕਹਿੰਦੇ ਆ ਕਿ ਕਿਉਂਕਿ ਸਾਡਾ ਪੁਰਾਣਾ ਘਰਾਣਾ ਹੈ, ਸਰਦਾਰ ਸੁੰਦਰ ਸਿੰਘ ਮਜੀਠੀਆ ਤੋਂ ਲੈ ਕੇ ਅੱਜ ਤੱਕ ਅਸੀਂ ਦੇਸ਼ ਦੀ ਸਿਆਸਤ ਦੇ ਵਿੱਚ ਇੱਕ ਬਹੁਤ ਵੱਡੇ ਅਹੁਦਿਆਂ ਦੇ ਉੱਤੇ ਰਹੇ ਹਾਂ ਤੇ ਸਾਡੇ ਬਜ਼ੁਰਗ ਜਿਹੜੇ ਆ ਉਹ ਲੈਂਡਲੋਰਡ ਸੀ ਤੇ ਸਾਡੇ ਕੋਲ ਕੰਪਨੀਆਂ ਜਾਂ ਪੁਰਾਣੀਆਂ ਜਾਇਦਾਦਾਂ ਉਹ ਸਾਡੇ ਕੋਲ ਬੇਸ਼ੁਮਾਰ ਸਨ ਤੇ ਉਸ ਮੁਤਾਬਕ ਅਸੀਂ ਕੋਈ ਉਹ ਨੰਗ ਮਲੰਗ ਤਾਂ ਹੈ ਨਹੀਂ ਸੀ ਉਹਨਾਂ ਦਾ ਕਹਿਣਾ।
ਜੀ, ਜੀ,
ਸੋ ਇਹ ਦੋਵਾਂ ਗੱਲਾਂ ਨੂੰ ਜੇ ਕੋਈ ਵੀ ਬੰਦਾ ਇਹ ਕਵੇ ਕਿ ਉਹ ਬਹੁਤ ਗੁਨਾਹਗਾਰ ਨੇ, ਉਹ ਡਰੱਗ ਡੀਲਰ ਨੇ, ਡਰੱਗ ਲਾਰਡ ਨੇ ਜਾਂ ਆਮਦਨ ਤੋਂ ਵੱਧ ਉਹਨਾਂ ਜਾਇਦਾਦ ਬਣਾਈ ਹੈ, ਇਹ ਦੋਸ਼ ਹੋ ਸਕਦੇ ਆ ਲੇਕਿਨ ਪ੍ਰੂਵ ਕਰਨੇ ਨੇ ਇਨਵੈਸਟੀਗੇਸ਼ਨ ਏਜੰਸੀਆਂ ਨੇ ਤੇ ਅਦਾਲਤਾਂ ਨੇ ਦੋਨਾਂ ਪੱਖਾਂ ਨੂੰ ਸੁਣ ਕੇ ਤੇ ਫਿਰ ਉਹਦੇ ਤੇ ਫੈਸਲਾ ਕਰਨਾ।
ਜੀ,
ਸੋ ਇਹ ਭਵਿੱਖ ਦਾ ਹੈ ਮਸਲਾ ਕਿ ਭਵਿੱਖ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਜੇ ਤਾਂ ਪਹਿਲਾਂ ਵਾਂਗ ਜਿਵੇਂ ਉਹਨਾਂ ਨੂੰ ਕਈ ਕਲੀਨ ਚਿੱਟਾਂ ਮਿਲੀਆਂ, ਕਈਆਂ ਦੇ ਵਿੱਚ ਮਾਫੀਨਾਮੇ ਹੋਏ ਆ, ਜੇ ਤਾਂ ਮੰਨ ਲਓ ਕਿ ਉਸੇ ਤਰੀਕੇ ਨਾਲ ਚੱਲਦਾ ਤਾਂ ਫਿਰ ਤਾਂ ਉਹ ਰਾਜਨੀਤਿਕ ਤੌਰ ਤੇ ਬਹੁਤ ਅੱਗੇ ਵਧ ਜਾਏਗਾ, ਕਿਉਂਕਿ ਅਗਲਾ ਕਹੇਗਾ ਕਿ ਮੇਰੇ ਤੇ ਇੰਨੇ ਦੋਸ਼ ਲਾਏ, ਇੰਨੀ ਵਾਰ ਮੈਨੂੰ ਯਾਤਨਾ ਦਿੱਤੀ, ਇੰਨੀ ਵਾਰ ਮੈਨੂੰ ਜੇਲ੍ਹ 'ਚ ਭੇਜਿਆ, ਇੰਨੀ ਵਾਰ ਮੇਰੇ ਤੇ ਤਸ਼ੱਦਦ ਹੋਇਆ, ਇੰਨਾ ਕੁਝ ਹੋਇਆ, ਲੇਕਿਨ ਕੀਤਾ ਕੁਝ ਨਹੀਂ, ਵਿੱਚ ਸੱਚਾਈ ਕੋਈ ਸਾਹਮਣੇ ਨਹੀਂ ਆਈ। ਤਾਂ ਦੂਸਰੇ ਪਾਸੇ ਜੇ ਮੰਨ ਲਓ ਕਿ ਇਹ ਸਾਰਾ ਕੁਝ ਉਹਨਾਂ ਦੇ ਉੱਤੇ ਪ੍ਰੂਵ ਹੋ ਜਾਂਦਾ ਤਾਂ ਫਿਰ ਆਪਣੇ ਆਪ ਦੇ ਵਿੱਚ ਬੜੀ ਵੱਡੀ ਇੱਕ ਕਹਾਣੀ ਬਣ ਜਾਂਦੀ ਹੈ।
ਜੀ,
ਫਿਰ ਜੋ ਪੰਜਾਬ ਦੇ ਵਿੱਚ ਵਾਪਰਿਆ, ਜਿਸ ਤਰੀਕੇ ਦਾ ਜਵਾਨੀ ਦਾ ਘਾਣ ਹੋਇਆ, ਜਿਸ ਤਰੀਕੇ ਦਾ ਨਸ਼ੇ ਦਾ ਬੋਲਬਾਲਾ ਹੋਇਆ, ਜਿਸ ਤਰੀਕੇ ਦੇ ਭ੍ਰਿਸ਼ਟਾਚਾਰ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਫਿਰ ਇਹ ਬੜੀ ਸ਼ਰਮਨਾਕ ਗੱਲ ਹੋਵੇਗੀ।
ਜੀ ਪੀਰ ਮੁਹੰਮਦ ਜੀ, ਤੁਸੀਂ ਵੱਡੇ ਬਾਦਲ ਸਾਹਿਬ ਦੇ ਬਹੁਤ ਨੇੜੇ ਰਹੇ ਹੋ, ਸ਼੍ਰੋਮਣੀ ਅਕਾਲੀ ਦਲ ਦੇ ਇੱਕ ਜੁਝਾਰੂ ਵਰਕਰ ਰਹੇ ਹੋ। ਸੁਣਨ ਚ ਖਬਰਾਂ ਇਹ ਆ ਰਹੀਆਂ ਨੇ ਕਿ ਸੁਖਬੀਰ ਵੱਡੇ ਬਾਦਲ ਸਾਹਿਬ ਉਸ ਵੇਲੇ ਕਾਰਵਾਈ ਕਰਨੀ ਚਾਹੁੰਦੇ ਸੀ ਮਜੀਠੀਆ ਸਾਹਿਬ ਤੇ, ਪਰ ਹਰਸਿਮਰਤ ਕੌਰ ਬਾਦਲ ਨੇ ਨਹੀਂ ਹੋਣ ਦਿੱਤੀ। ਇਸ ਦਾ ਮਤਲਬ ਪ੍ਰੂਫ ਹੋ ਹੋ ਗਿਆ ਹੈ ਕਿ ਇਹ ਮਜੀਠੀਆ ਸਾਹਿਬ ਦੀ ਇਨਵੋਲਵਮੈਂਟ ਹੈ ਸੀ।
ਨਹੀਂ, ਦੇਖੋ ਪਤਾ ਗੱਲ ਕੀ ਹੈ, ਮੈਂ ਉਹੀ ਗੱਲ ਕਹਿਣਾ ਕਿ ਕੋਈ ਅੰਦਾਜ਼ੇ ਦੀਆਂ ਗੱਲਾਂ ਨੇ ਜਾਂ ਸੁਣੀਆਂ ਸੁਣਾਈਆਂ ਗੱਲਾਂ ਜਾਂ ਮੀਡੀਆ ਦਾ ਟ੍ਰਾਇਲ ਹੈ ਉਹਦੇ ਵਿੱਚ ਬਹੁਤ ਕੁਝ ਆਪਾਂ ਸੁਣਦੇ ਹਾਂ, ਬਹੁਤ ਕੁਝ ਵੇਖਦੇ ਹਾਂ।
ਹੂੰ ਜੀ,
ਕੱਲਾ ਇਹਨਾਂ ਦੇ ਉੱਤੇ ਨਹੀਂ, ਤੁਸੀਂ ਪਿਛਲੇ ਸਮੇਂ ਦੇ ਵਿੱਚ ਵੇਖੋ ਇਹਨਾਂ ਨੇ ਕਿੰਨੇ ਕਿੰਨੇ ਬੰਦੇ ਫੜੇ, ਔਰ ਆਸ਼ੂ ਜਿਹੜੇ ਆ ਪਿੱਛੇ ਚੋਣ ਲੜੇ ਸੀ ਉਹਨੂੰ ਵੀ ਫੜਿਆ ਇਹਨਾਂ ਨੇ, ਬੇਲ ਹੋ ਗਈ, ਬਾਹਰ ਆ ਗਏ।
ਹੂੰ
ਫਿਰ ਇਹਨਾਂ ਸਾਧੂ ਸਿੰਘ ਧਰਮਸੋਤ ਫੜਿਆ, ਦੋ ਵਾਰੀ ਨਹੀਂ ਤਿੰਨ ਵਾਰੀ ਫੜਿਆ ਔਰ ਉਹ ਵੀ ਬਾਹਰ ਆ ਗਏ। ਔਰ ਇਸੇ ਤਰੀਕੇ ਦੇ ਨਾਲ ਇਹਨਾਂ ਨੇ ਆਪਣਾ ਡਾਕਟਰ ਵਿਜੇ ਸਿੰਗਲਾ ਉਹਨੂੰ ਫੜਿਆ ਔਰ ਉਹਨੂੰ ਮੰਤਰੀ ਪਦ ਤੋਂ ਵੀ ਹਟਾ ਦਿੱਤਾ ਤੇ ਲੇਕਿਨ ਹੁਣ ਉਹਨੂੰ ਕਲੀਨ ਚਿੱਟ ਮਿਲ ਗਈ। ਬਹੁਤ ਸਾਰੇ ਹੋਰ ਬੰਦੇ ਨੇ ਜਿਹੜੇ ਜਿਵੇਂ ਬਿੱਟੂ ਔਲਖ ਏ, ਚਾਹਲ ਏ, ਉਹਨਾਂ ਨੂੰ ਇਹਨਾਂ ਨੇ ਫੜਿਆ, ਲੇਕਿਨ ਉਹ ਬਾਇੱਜ਼ਤ ਬਰੀ ਹੋਏ ਨੇ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਦੇ ਸਮੇਂ ਦੇ ਵਿੱਚ ਆਪਾਂ ਅੰਦਾਜ਼ੇ ਜਾਂ ਤੁੱਕੇ ਨਹੀਂ ਲਗਾ ਸਕਦੇ, ਕਿਉਂਕਿ ਕਿਸੇ ਵੀ ਬੰਦੇ ਦੇ ਉੱਤੇ ਮੰਨ ਲਓ ਤੁਹਾਡੇ ਤੇ ਝੂਠਾ ਕੇਸ ਪੈ ਜਾਂਦਾ ਤੁਸੀਂ ਕਹਿੰਦੇ ਹੋ ਕਿ ਮੈਂ ਗੁਨਾਹਗਾਰ ਹੈ ਹੀ ਨਹੀਂਗਾ, ਲੇਕਿਨ ਤੁਸੀਂ ਪ੍ਰੂਵ ਤਾਂ ਕਰੋਗੇ ਨਾ।
ਜੀ,
ਜੇ ਅਦਾਲਤ ਵਿੱਚ ਪ੍ਰੂਵ ਕਰ ਜਾਂਦੇ ਹੋ ਕਿ ਮੈਂ ਗੁਨਾਹਗਾਰ ਨਹੀਂ ਹੈਗਾ, ਮੈਂ ਬੇਗੁਨਾਹ, ਤਾਂ ਤੁਹਾਨੂੰ ਬਾਇੱਜ਼ਤ ਬਰੀ ਕਰ ਦਿੰਦੀ ਹੈ, ਤਾਂ ਬੜੀ ਵੱਡੀ ਗੱਲ ਹੋ ਜਾਂਦੀ ਹੈ। ਜੇ ਮੰਨ ਲਓ ਕਿ ਤੁਹਾਡੇ ਵਿਰੁੱਧ ਸਬੂਤ ਸਾਹਮਣੇ ਆ ਜਾਂਦੇ ਆ, ਤੁਸੀਂ ਉਸੇ ਕੇਸ ਦੇ ਵਿੱਚ ਸਜ਼ਾ ਯਾਫਤਾ ਹੋ ਜਾਂਦੇ ਹੋ, ਤਾਂ ਫਿਰ ਤੁਸੀਂ ਆਪਣੀ ਗੱਲ ਕਹਿਣ ਜੋਗੇ ਰਹਿ ਹੀ ਨਹੀਂ ਜਾਂਦੇ। ਸੋ ਇੱਥੇ ਵੀ ਇਹੋ ਹੀ ਹਾਲਾਤ ਨੇ ਅੱਜ ਜਿਹੜੇ ਹਾਲਾਤਾਂ ਦੇ ਵਿੱਚ ਉਹ ਅੱਜ ਪੰਜਾਬ ਦੇ ਲੋਕ ਬੇਵਿਸ਼ਵਾਸੀ ਦੇ ਆਲਮ ਵਿੱਚੋਂ ਗੁਜ਼ਰ ਰਹੇ ਨੇ, ਉਹਨਾਂ ਨੂੰ ਸਾਧ ਤੇ ਚੋਰ ਦੇ ਵਿੱਚ ਕੋਈ ਫਰਕ ਨਜ਼ਰ ਨਹੀਂ ਆ ਰਿਹਾ, ਕਿਉਂਕਿ ਕੋਈ ਵੀ ਬੰਦਾ ਜਿਹੜਾ ਚੰਗਾ ਭਲਾ, ਜਿਹੜਾ ਸਹੀ ਵੀ ਚੱਲ ਰਿਹਾ, ਉਹ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਸ਼ੱਕੀ ਬਣ ਗਿਆ, ਖਾਸ ਕਰਕੇ ਜਿਹੜਾ ਰਾਜਨੀਤਿਕ ਬੰਦਾ ਜਾਂ ਕੋਈ ਆਫੀਸਰ। ਹੁਣ ਬਿਊਰੋਕ੍ਰੇਸੀ, ਰਾਜਨੀਤਿਕ ਖੇਤਰ ਦੇ ਲੋਕ ਜਾਂ ਜਿਸ ਦੇ ਕੋਲ ਵੀ ਧਨ ਦੌਲਤ ਹੈਗੀ, ਉਹ ਅਗਲਾ ਕਹਿੰਦਾ ਕਿ ਇਹ ਕਿੱਥੋਂ ਆਇਆ, ਕਿਵੇਂ ਬਣਾਇਆ, ਇਹਦੇ ਵਿੱਚ ਜੋ ਜ਼ਰੂਰ ਇਹਨੇ ਕੋਈ ਰਿਸ਼ਵਤਖੋਰੀ ਕੀਤੀ ਹੋਵੇਗੀ, ਜ਼ਰੂਰ ਇਹਨੇ ਕੋਈ ਉੱਨੀ ਇੱਕੀ ਕੀਤੀ ਹੋਵੇਗੀ ਜੋ ਜਿਸ ਕਰਕੇ ਇਹਦੇ ਕੋਲ ਇੰਨਾ ਕੁਝ ਬਣ ਗਿਆ। ਸੋ ਇਹ ਇਹਨੂੰ ਜਿੰਨੀ ਮਰਜ਼ੀ ਆਪਾਂ ਕਰੀ ਜਾਈਏ, ਮੈਂ ਤਾਂ ਸਿਰਫ ਦੋ ਪੱਖਾਂ ਨੂੰ ਹੀ ਰੱਖਦਾ। ਇੱਕ ਹੈਗਾ ਤੁਸੀਂ ਦੋਸ਼ੀ ਹੋ, ਜੇ ਦੋਸ਼ੀ ਹੋ ਤਾਂ ਤੁਹਾਨੂੰ ਸਜ਼ਾ ਮਿਲਣੀ ਮਿਲਣੀ, ਕਾਨੂੰਨ ਦੀ ਗ੍ਰਿਫਤ ਤੋਂ ਕੋਈ ਬਚਾ ਨਹੀਂ ਸਕਦਾ। ਨਿਰਦੋਸ਼ ਹੋ ਤਾਂ ਤੁਸੀਂ ਨਿਰਦੋਸ਼ ਦੀ ਹਾਲਤ ਦੇ ਵਿੱਚ ਫਿਰ ਆਪਣੀ ਗੱਲ ਕਰ ਸਕਦੇ ਹੋ ਕਿ ਵੇਖੋ ਕਿ ਮੇਰੇ ਤੇ ਪੋਲੀਟੀਕਲ ਵੈਂਡੇਟਾ ਕੀਤਾ, ਮੈਨੂੰ ਬਦਲਾਖੋਰੀ ਦੀ ਭਾਵਨਾ ਦੇ ਨਾਲ ਅੰਦਰ ਦਿੱਤਾ। ਸੋ ਇਹ ਗੱਲਾਂ ਨੇ।
ਪੀਰ ਮੁਹੰਮਦ ਸਾਹਿਬ, ਇੱਕ ਸੱਤਾ ਤੇ ਪਿੰਦੀ ਦਾ ਨਾਮ ਬਾਰ-ਬਾਰ ਸਾਹਮਣੇ ਆ ਰਿਹਾ। ਤੁਸੀਂ ਵੀ ਸ਼੍ਰੋਮਣੀ ਅਕਾਲੀ ਦਲ 'ਚ ਲੰਮਾ ਸਮਾਂ ਰਹੇ ਹੋ, ਆਪਣੀਆਂ ਸੇਵਾਵਾਂ ਦਿੱਤੀਆਂ ਨੇ, ਤੁਹਾਡਾ ਕਦੇ ਉਹਨਾਂ ਨਾਲ ਤਾਲਮੇਲ ਹੋਇਆ ਕਦੇ?
ਨਹੀਂ ਨਹੀਂ, ਆਪਣਾ ਸਾਡਾ ਉਹਨਾਂ ਨਾਲ ਕੋਈ ਤਾਲਮੇਲ ਨਹੀਂ ਰਿਹਾ, ਲੇਕਿਨ ਉਹਨਾਂ ਦੀਆਂ ਜਦੋਂ ਹੁਣ ਇੰਟਰਵਿਊਆਂ ਸੁਣ ਰਹੇ ਹਾਂ ਤੇ ਉਹ ਸਾਰੇ ਦੋਸ਼ ਬਿਕਰਮ ਸਿੰਘ ਮਜੀਠੀਆ ਤੇ ਲਾ ਰਹੇ ਆ। ਉਹ ਸੱਤਾ ਪਿੰਦੀ ਤਾਂ ਆਏ ਨਹੀਂ ਸਾਹਮਣੇ, ਬਿੱਟੂ ਔਲਖ ਦੀ ਗੱਲ ਕਰਦਾ ਤੇ ਚਾਹਲ ਦੀ ਗੱਲ ਕਰਦਾ।
ਜੀ
ਉਹ ਕਹਿੰਦੇ ਜੀ ਕਿ ਅਸੀਂ ਉਹਨਾਂ ਨੂੰ ਮਿਲੇ ਸੀ ਕਿਉਂਕਿ ਸਾਨੂੰ ਮਿਲਾਇਆ ਸੀ ਬਿਕਰਮ ਹੋਰਾਂ ਨੇ, ਤੇ ਸਾਡੀ ਫੈਕਟਰੀ ਸੀ ਉੱਥੇ ਬੱਦੀ ਦੇ ਵਿੱਚ, ਅਸੀਂ ਦਵਾਈਆਂ ਉੱਥੇ ਬਣਾਉਣੇ ਹਾਂ, ਤੇ ਉਹ ਦਵਾਈਆਂ ਦੇ ਆਧਾਰ ਤੋਂ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਪਰ ਅਸੀਂ ਜੋ ਵੀ ਸੰਪਰਕ ਕੀਤਾ ਉਹ ਇਹਨਾਂ ਦੇ ਥਰੂ ਹੋਇਆ, ਉਹ ਇਹਨਾਂ ਦੇ ਗੈਸਟ ਸੀ, ਇਹ ਉਹਨਾਂ ਦੇ ਗੈਸਟ ਸੀ। ਸੋ ਇਹ ਜਿਹੜੇ ਇਹ ਤਾਂ ਵਿੱਚ ਕੜੀਆਂ ਨੇ, ਇਸ ਕੜੀ ਦੇ ਵਿੱਚ ਕਿੰਨੇ ਹੀ ਲੋਕ ਹੋਰ ਆ ਜਾਂਦੇ ਆ, ਕਿਉਂਕਿ ਤੁਸੀਂ ਦੇਖੋ ਕਿ ਇਹ ਕੇਸ ਇੰਨਾ ਲੰਮਾ ਚੱਲ ਗਿਆ, ਇਹਦੇ ਹਜ਼ਾਰਾਂ ਪੇਜ ਤਾਂ ਉਂਝ ਹੀ ਬਣ ਜਾਂਦੇ ਇਨਵੈਸਟੀਗੇਸ਼ਨ।
ਇਹਦੇ ਵਿੱਚ ਕਈ ਸਰਵਣ ਸਿੰਘ ਫਿਲੌਰ ਆਏ, ਉਹ ਬੋਨੀ ਅਜਨਾਲਾ ਆਏ, ਔਰ ਇਹਦੇ ਵਿੱਚ ਕਈ ਹੋਰ ਆਗੂਆਂ ਦੇ ਹੁਣ ਬਿਆਨ ਵੀ ਹੋ ਰਹੇ ਨੇ।
ਜੀ ਜੀ
ਤਿੰਨ ਚਾਰ ਡੀਜੀਪੀ ਇਹਦੇ ਵਿੱਚ ਇਨਵੋਲਵ ਰਹੇ ਨੇ ਜਿਨ੍ਹਾਂ ਨੇ ਇਨਵੈਸਟੀਗੇਟ ਕੀਤਾ।
ਜੀ
ਨਰੰਜਨ ਸਿੰਘ ਈਡੀ ਦੇ ਜੁਆਇੰਟ ਡਾਇਰੈਕਟਰ, ਡਿਪਟੀ ਡਾਇਰੈਕਟਰ, ਫਿਰ ਇੱਧਰ ਸਿਧਾਰਥ ਚਟੋਪਾਧਿਆ।
ਹੂੰ ਹੂੰ
ਹਾਂਜੀ, ਸੋ ਸਮੇਂ-ਸਮੇਂ ਬਹੁਤ ਕੁਝ ਇਸ ਕੇਸ ਦੇ ਵਿੱਚ ਉਤਰਾਅ ਚੜ੍ਹਾਅ ਆ। ਹੁਣ ਉਹ ਉਨੱਤੀ ਜੁਲਾਈ ਤੱਕ ਜੇਲ੍ਹ ਵਿੱਚ ਨੇ, ਉਹਨਾਂ ਨੇ ਅਜੇ ਬੇਲ ਆਪਣੀ ਲਾਈ ਨਹੀਂ।
ਜੀ ਹੂੰ
ਉਹਨਾਂ ਦੇ ਵਕੀਲਾਂ ਨੇ ਕਿਹਾ ਕਿ ਅਸੀਂ ਆਪਣੀ ਜਿਹੜੀ ਪਟੀਸ਼ਨ ਦਾਇਰ ਕੀਤੀ ਹੈ ਉਹਦੇ ਵਿੱਚ ਸੁਧਾਈ ਕਰਦੇ ਹਾਂ, ਸਾਨੂੰ ਦੋ ਤਿੰਨ ਹਫਤੇ ਦਾ ਸਮਾਂ ਦਿਓ। ਉਸ ਤੋਂ ਬਾਅਦ ਨਵੀਂ ਪਟੀਸ਼ਨ ਜਿਹੜੀ ਹੈ ਉਹ ਰਿਵਿਊ ਹੋਏਗੀ, ਉਹਦੇ ਉੱਤੇ ਹਾਈ ਕੋਰਟ ਕੀ ਫੈਸਲਾ ਦਿੰਦਾ ਹੈ, ਕਦੋਂ ਉਹਨਾਂ ਨੂੰ ਬੇਲ ਮਿਲਦੀ ਹੈ, ਉਹ ਇੱਕ ਅਲੱਗ ਪਹਿਲੂ ਹੈ।
ਹੂੰ
ਲੇਕਿਨ ਅੱਜ ਦੇ ਸਮੇਂ 'ਚ ਦੋਸ਼ ਪਰ ਦੋਸ਼, ਜਿਵੇਂ ਚੰਨੀ ਸਰਕਾਰ ਨੇ ਦੋਸ਼ ਲਾਏ ਸੀ, ਜਿਵੇਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਦੋਸ਼ ਲਾਏ ਸੀ, ਜਾਂ ਉਸ ਵੇਲੇ ਭੋਲੇ ਨੇ ਦੋਸ਼ ਲਾਏ ਸੀ, ਤੇ ਅੱਜ ਦੇ ਸਮੇਂ ਦੇ ਵਿੱਚ ਜੋ ਕੁਝ ਹੋ ਰਿਹਾ ਉਹ ਤੁਹਾਡੇ ਸਾਹਮਣੇ ਆ।
ਹੂੰ
ਸੋ ਹਰ ਇੱਕ ਦੇ ਦਾਅਵੇ ਨੇ। ਸਰਕਾਰੀ ਪੱਖ ਕਹਿ ਰਿਹਾ ਕਿ ਬਿਕਰਮ ਬਹੁਤ ਵੱਡਾ ਡਰੱਗ ਲਾਰਡ ਹੈ, ਉਹ ਕਹਿ ਰਿਹਾ ਕਿ ਮੈਂ ਨਿਰਦੋਸ਼ ਹਾਂ।
ਹੂੰ
ਇਹਦਾ ਫੈਸਲਾ ਤਾਂ ਅਦਾਲਤ ਨੇ ਕਰਨਾ।
ਪੀਰ ਮੁਹੰਮਦ ਸਾਹਿਬ, ਮੇਰਾ ਇੱਕ ਮੇਨ ਸਵਾਲ ਇਹੀ ਹੈ ਜਿਸ ਕਰਕੇ ਅੱਜ ਮਕਸਦ ਲਈ ਮੈਂ ਤੁਹਾਡੇ ਕੋਲ ਆਇਆ। ਤੁਸੀਂ ਇੱਕ ਬਹੁਤ ਵੱਡੇ ਰਾਜ਼ ਤੋਂ ਪਰਦਾ ਚੱਕਿਆ, ਉਹ ਹੈ ਕੇਜਰੀਵਾਲ ਸਾਹਿਬ ਦੀ ਜੋ ਮਾਫੀ ਹੈ, ਤੁਸੀਂ ਉਸ ਤੋਂ ਪਰਦਾ ਚੱਕਿਆ। ਕੀ ਸੀ ਉਸ ਮਾਫੀ ਦੀ ਅਸਲ ਸੱਚਾਈ?
ਉਹ ਦੇਖੋ, ਉਹ ਇੱਕ ਲੰਮਾ ਮਸਲਾ, ਉਹਦੇ ਤੇ ਆਪਾਂ ਸਪੈਸ਼ਲ ਕਿਸੇ ਦਿਨ ਬੈਠ ਕੇ ਗੱਲ ਕਰਾਂਗੇ।
ਹੂੰ ਹੂੰ
ਪਰ ਮੈਂ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਕੇਜਰੀਵਾਲ ਦਾ ਜਿਹੜਾ ਮਾਫੀਨਾਮਾ ਹੋਇਆ ਸੀ ਉਹ ਮੇਰੇ ਘਰ ਬੈਠ ਕੇ ਹੋਇਆ ਸੀ, ਔਰ ਉਹ ਕਿੰਨਾ ਹਾਲਾਤਾਂ ਵਿੱਚ ਹੋਇਆ ਸੀ ਉਹ ਇੱਕ ਲੰਮੀ ਕਹਾਣੀ ਹੈ।
ਹੂੰ ਜੀ ਹੂੰ ਹੂੰ
ਉਹਦੇ ਤੇ ਆਪਾਂ ਕਿਸੇ ਵਕਤ ਬੈਠ ਕੇ ਖੁੱਲ੍ਹ ਕੇ ਵਿਚਾਰਾਂ ਕਰਾਂਗੇ, ਫਿਰ ਉਹਦਾ ਹਰ ਪੱਖ ਦੱਸਾਂਗੇ ਕਿ ਉਹ ਕਿਉਂ ਹੋਇਆ, ਕਿਉਂ ਕੀਤਾ ਤੇ ਉਹਦੇ ਵਿੱਚ ਅਸਲ ਮਕਸਦ ਕੀ ਸੀ।
ਹੂੰ ਹੂੰ ਹੂੰ
ਠੀਕ ਹੈ ਜੀ। ਤੇ ਉਸ ਚੀਜ਼ ਨੂੰ ਮੈਂ ਤਾਂ ਇਸੇ ਕਰਕੇ ਹੀ ਮੀਡੀਆ ਦੇ ਸਾਹਮਣੇ ਨਹੀਂ ਸੀ ਲਿਆਂਦਾ ਕਿ ਕੁਝ ਗੱਲਾਂ ਜਿਹੜੀਆਂ ਨੇ ਉਹ ਸਿਰਫ ਜਿਹੜੀਆਂ ਨੇ ਮੀਡੀਆ ਤੋਂ ਪਾਸੇ ਹੁੰਦੀਆਂ ਨੇ, ਔਰ ਉਹ ਸੀ ਸੀ ਇੱਕ ਕੰਪਰੋਮਾਈਜ਼ ਸੀ ਦੋਨਾਂ ਧਿਰਾਂ ਦਾ, ਮਿਊਚੁਅਲ ਅੰਡਰਸਟੈਂਡਿੰਗ।
ਹੂੰ ਹੂੰ ਜੀ ਹੂੰ
ਤੇ ਮਿਊਚੁਅਲ ਅੰਡਰਸਟੈਂਡਿੰਗ ਦੇ ਵਿੱਚ ਕੋਈ ਧਿਰ ਦੋਸ਼ੀ ਨਹੀਂ ਬਣਦੀ ਤੇ ਕੋਈ ਧਿਰ ਜਿਹੜੀ ਹੈ ਉਹ ਉਹਦਾ ਪ੍ਰੋਫਿਟ ਨਹੀਂ ਲੈ ਸਕਦੀ।
ਹੂੰ
ਸਿਰਫ ਇਹ ਗੱਲ ਹੁੰਦੀ ਹੈ ਕਿ ਉਹਦੇ ਵਿੱਚ ਜਦੋਂ ਦੋ ਧਿਰਾਂ ਬੈਠ ਜਾਂਦੀਆਂ ਕਿਸੇ ਵੀ ਲੜਾਈ ਝਗੜੇ 'ਚ, ਜਦੋਂ ਕੰਪਰੋਮਾਈਜ਼ ਹੋ ਜਾਂਦਾ ਤਾਂ ਉਹਦੇ ਉੱਤੇ ਫਿਰ ਕੁਝ ਜਿਹੜਾ ਇੱਕ ਅੱਛੇ ਤਰੀਕੇ ਦੇ ਨਾਲ ਫੈਸਲਾ ਕਰਾਉਣ ਵਾਲੇ ਬੰਦੇ ਜਿਹੜੇ ਆ ਉਹ ਦੋਨਾਂ ਧਿਰਾਂ ਨੂੰ ਸਮਝਾ ਦਿੰਦੇ ਆ ਕਿ ਆਪਾਂ ਆਹ ਜਿਹੜੀ ਲਾਈਨ ਇਹ ਕ੍ਰਾਸ ਨਹੀਂ ਕਰਨੀ।
ਹੂੰ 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 ਹੂੰ
ਸੋ ਮੈਂ ਹੁਣ ਵੀ ਕਹਾਂਗਾ ਕਿ ਜਦੋਂ ਇੰਨਾ ਸਮਾਂ ਬੀਤ ਗਿਆ, ਛੇ ਸਾਲ ਦਾ ਸਮਾਂ, ਅੱਗੇ ਮੀਡੀਆ ਦੇ ਵਿੱਚ ਕੋਈ ਗੱਲਬਾਤ ਨਹੀਂ ਆਈ ਤੇ ਗਾਂਹ ਵੀ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ।
ਜੀ।
ਪੀਰ ਮੁਹੰਮਦ ਸਾਹਿਬ, ਤੁਸੀਂ ਇਸ ਗੱਲ ਨੂੰ ਨਾਲ ਐਗਰੀ ਹੋ ਕਿ ਸਿਆਸਤ ਦੇ ਵਿੱਚ ਲੋੜ ਪੈਣ ਤੇ ਕਿਸੇ ਵੀ ਦੀ ਬਲੀ ਦਿੱਤੀ ਜਾ ਸਕਦੀ ਹੈ? ਇਸ 'ਚ ਕੋਈ ਭੈਣ ਭਰਾ ਨਹੀਂ ਹੈਗਾ। ਜਿਵੇਂ ਕਿ ਇਸ ਤਰ੍ਹਾਂ ਬਿੱਟੂ ਔਲਖ ਸਾਹਮਣੇ ਆਇਆ, ਉਹ ਕਹਿੰਦਾ ਮੈਂ ਮਜੀਠੀਆ ਸਾਹਿਬ ਲਈ ਕਿੰਨਾ ਕੰਮ ਕੀਤਾ, ਬੋਨੀ ਅਜਨਾਲਾ ਜੀ ਸਾਹਮਣੇ ਆਏ, ਆਪਣਾ ਚਾਹਲ ਸਾਹਿਬ ਸਾਹਮਣੇ ਆਏ। ਤੁਹਾਨੂੰ ਲੱਗਦਾ ਹੈ ਕਿ ਇਹ ਸਿਆਸਤ ਇੰਨੀ ਗੰਧਲੀ ਹੋ ਚੁੱਕੀ ਹੈ ਕਿ ਲੋੜ ਪੈਣ ਤੇ ਕਿਸੇ ਦੀ ਬਲੀ ਦਿੱਤੀ ਜਾ ਸਕਦੀ ਹੈ?
ਮੈਂ ਐਗਰੀ ਕਰਦਾ ਇਹ ਅੱਜ ਤੋਂ ਨਹੀਂ, ਪਿਛਲੇ ਲੰਮੇ ਸਮੇਂ ਤੋਂ ਹੀ ਚੱਲਦਾ ਆਇਆ ਕਿ ਪਰ ਇੱਥੇ ਇਹ ਵੀ ਮੈਂ ਮਹਿਸੂਸ ਕਰਦਾ ਕਿ ਜਿਹੜੇ ਚੰਗੇ ਇਨਸਾਨ ਹੁੰਦੇ ਨੇ ਉਹ ਆਪਣੇ ਸਰੀਰ ਤੇ ਚੱਲਦੇ ਆ, ਉਹ ਕਦੇ ਵੀ ਆਪਣੇ ਦੋਸਤ ਨੂੰ ਜਾਂ ਆਪਣੇ ਸੱਜਣ ਮਿੱਤਰ ਨੂੰ ਜਾਂ ਆਪਣੇ ਵੈਲਵਿਸ਼ਰ ਨੂੰ, ਆਪਣੇ ਭਰੋਸੇਯੋਗ ਸਾਥੀ ਨੂੰ ਕਿਸੇ ਵੀ ਚੀਜ਼ ਦੇ ਵਿੱਚ ਇਨਵੋਲਵ ਨਹੀਂ ਕਰਦੇ।
ਜੀ।
ਸੋ ਇੱਥੇ ਇੱਕ ਪੱਖ ਹੈ ਜਿਹੜਾ ਬਿੱਟੂ ਔਲਖ ਵੱਲੋਂ ਦੱਸਿਆ ਜਾ ਰਿਹਾ ਜਾਂ ਬੋਨੀ ਅਜਨਾਲਾ ਵੱਲੋਂ ਦੱਸਿਆ ਜਾ ਰਿਹਾ, ਦੂਜਾ ਪੱਖ ਜਿਹੜਾ ਉਹ ਜੇਲ੍ਹ ਦੇ ਵਿੱਚ ਹੈ, ਉਹ ਤਾਂ ਉਹ ਹੀ ਦੱਸ ਸਕਦੇ ਕਿ ਉਹਨਾਂ ਨੇ ਇਹਨਾਂ ਨਾਲ ਕੀ ਕੀਤਾ ਜਾਂ ਇਹਨਾਂ ਨੇ ਉਹਨਾਂ ਨਾਲ ਕੀ ਕੀਤਾ, ਕਿਉਂ ਅੱਜ ਇਹ ਮੀਡੀਆ ਸਾਹਮਣੇ ਆਣ ਕੇ ਗੱਲਾਂ ਕਰ ਰਹੇ ਨੇ। ਸੋ ਆਪਾਂ ਕਿਸੇ ਵਕਤ ਇੱਕ ਵੱਖਰੇ ਐਪੀਸੋਡ ਦੇ ਵਿੱਚ ਉਹ ਸਾਰੀਆਂ ਗੱਲਾਂ ਕਲੀਅਰ ਕਰਾਂਗੇ।
ਹੁਣ ਲੱਗਦਾ ਪੀਰ ਮੁਹੰਮਦ ਸਾਹਿਬ ਇਹ ਕੇਸ ਕਿਸੇ ਬੰਨੇ ਲੱਗੇਗਾ, ਕਿਉਂਕਿ ਪਹਿਲਾਂ ਹੀ ਪੰਜ ਸੀਟਾਂ ਤਿਆਰ ਹੋ ਚੁੱਕੀਆਂ ਨੇ, ਪਹਿਲਾਂ ਕੋਈ ਲਟਕਦਾ ਰਿਹਾ।
ਲੱਗਣਾ ਚਾਹੀਦਾ ਜੀ। ਦੇਖੋ, ਬਹੁਤ ਬੁਰੀ ਹਾਲਤ ਹੋਈ ਪਈ ਪੰਜਾਬ ਦੀ। ਜੇ ਕਿਸੇ ਦੇ ਉੱਤੇ ਨਸ਼ਿਆਂ ਦਾ ਦੋਸ਼ ਲੱਗ ਜਾਂਦਾ ਤਾਂ ਬੜਾ ਸ਼ਰਮਨਾਕ ਦੋਸ਼ ਹੁੰਦਾ। ਸੋ ਇਹਨਾਂ ਹਾਲਾਤਾਂ ਦੇ ਵਿੱਚ ਤਾਂ ਸਿਰਫ ਮੈਂ ਇੰਨੀ ਗੱਲ ਕਹਾਂਗਾ ਕਿ ਬਹੁਤ ਜਲਦੀ ਇਹ ਜਿਹੜਾ ਕੇਸ ਹੈ ਇਸ ਦਾ ਇੱਕ ਪੱਖ ਕਲੀਅਰ ਹੋਣਾ ਬੜਾ ਜ਼ਰੂਰੀ ਹੈ।
ਉਹ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਕੀ ਵੇਖਦੇ ਹੋਗੇ? ਕਿਉਂਕਿ ਜੋ ਲੁਧਿਆਣਾ ਚ ਤੁਸੀਂ ਹਾਲ ਦੇਖਿਆ ਕਿ ਜ਼ਮਾਨਤਾਂ ਜ਼ਬਤ ਹੋਈਆਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ, ਲੱਗਦਾ ਕਿ ਫਿਊਚਰ ਹੈ ਸ਼੍ਰੋਮਣੀ ਅਕਾਲੀ ਦਲ ਦਾ ਅੱਗੇ?
ਸ਼੍ਰੋਮਣੀ ਅਕਾਲੀ ਦਲ ਦਾ ਫਿਊਚਰ ਤਾਂ ਬਣੇਗਾ ਜੇ ਉਹ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹਿਣਗੇ। ਜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਹਿ ਕੇ ਉਹ ਪੰਥ ਦੀ ਆਵਾਜ਼ ਬੁਲੰਦ ਕਰਨਗੇ ਔਰ ਇਹਦੇ ਤੇ ਕਬਜ਼ਾ ਬਿਰਤੀ ਦਾ ਤਿਆਗ ਕਰਨਗੇ। ਕਬਜ਼ਿਆਂ ਦੇ ਨਾਲ ਪਾਰਟੀਆਂ ਨਹੀਂ ਚੱਲਦੀਆਂ ਕਿ ਤੁਸੀਂ ਇਹਦੇ ਤੇ ਕਬਜ਼ਾ ਕਰਕੇ ਬੈਠ ਜਾਓ। ਇਹ ਸ਼੍ਰੋਮਣੀ ਅਕਾਲੀ ਦਲ ਸ਼ਹੀਦਾਂ ਦੀ ਜਮਾਤ ਹੈ ਔਰ ਇਸ ਜਮਾਤ ਨੇ ਵੱਡੇ ਸੰਘਰਸ਼ ਲੜੇ ਆ, ਜਿੱਤੇ ਆ ਔਰ ਕੌਮ ਨੂੰ ਨਿੱਗਰ ਗਵਾਹੀ ਦਿੱਤੀ ਹੈ। ਪਰ ਮੌਜੂਦਾ ਸਮੇਂ ਦੇ ਵਿੱਚ ਅਸੀਂ ਹਾਸ਼ੀਏ ਤੇ ਆ। ਅਸੀਂ ਹਾਸ਼ੀਏ ਤੇ ਕਿਉਂ ਗਏ, ਉਹਦਾ ਆਤਮ ਮੰਥਨ ਕਰਨ ਦੀ ਲੋੜ ਹੈ। ਪੰਜ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਸੀ, ਬਣੀ ਤਾਂ ਸੱਤ ਮੈਂਬਰੀ ਸੀ, ਪਰ ਕੁਝ ਕਾਰਨਾਂ ਕਰਕੇ ਦੋ ਮੈਂਬਰ ਪਾਸੇ ਹੋ ਗਏ। ਸੱਤ ਪੰਜ ਮੈਂਬਰੀ ਕਮੇਟੀ ਉਹਦੇ ਨਾਲ ਅਸੀਂ ਵੀ ਜੁੜੇ ਹਾਂ, ਕਿਉਂਕਿ ਸਾਡਾ ਸਬੰਧ ਸ਼੍ਰੋਮਣੀ ਅਕਾਲੀ ਦਲ ਨਾਲ ਹੈ। ਮੈਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਨਰਲ ਸਕੱਤਰ, ਸਪੋਕਸਪਰਸਨ ਵਜੋਂ ਸੇਵਾਵਾਂ ਦੇ ਰਿਹਾ ਸੀ, ਲੇਕਿਨ ਉਹਨਾਂ ਸੇਵਾਵਾਂ ਨੂੰ ਜੇ ਅੱਜ ਮੈਂ ਰੋਕਿਆ ਔਰ ਲੀਡਰਸ਼ਿਪ ਨੂੰ ਛੱਡਿਆ, ਉਹਦਾ ਇੱਕੋ ਇੱਕ ਕਾਰਨ ਹੈ ਕਿ ਲੀਡਰਸ਼ਿਪ ਨੂੰ ਸਹੀ ਲੀਹਾਂ ਤੇ ਲਿਆਉਣਾ। ਮੇਰਾ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਜਾਂ ਕਿਸੇ ਨਾਲ ਕੋਈ ਨਿੱਜੀ ਮਸਲਾ ਤਾਂ ਹੈ ਨਹੀਂ, ਪਾਰਟੀ ਦਾ ਮਸਲਾ ਹੈ। ਤੇ ਪਾਰਟੀ ਜਿਵੇਂ ਹੁਣ ਸ਼ਿਵ ਸੈਨਾ ਦੇ ਵਿੱਚ ਦੋ ਆਗੂ ਅਲੱਗ-ਅਲੱਗ ਲੜ ਰਹੇ ਸੀ, ਦੋ ਭਰਾ ਅਲੱਗ-ਅਲੱਗ ਲੜ ਰਹੇ ਸੀ, ਉਹਨਾਂ ਨੁਕਸਾਨ ਬਹੁਤ ਹੋਇਆ, ਸਰਕਾਰ ਵੀ ਹੱਥੋਂ ਜਾਂਦੀ ਰਹੀ।
ਹੂੰ ਹੂੰ ਹੂੰ
ਡਾਵਾਂਡੋਲ ਸਥਿਤੀ ਦੇ ਵਿੱਚ ਹੁਣ ਦੋਨੋਂ ਰਾਜ ਠਾਕਰੇ ਔਰ ਜਿਹੜੇ ਦੂਸਰੇ ਉਹਨਾਂ ਦੇ ਭਰਾ, ਉਹਨਾਂ ਨੇ ਆਪਸ ਵਿੱਚ ਸਮਝ ਬਾਲ ਠਾਕਰੇ ਤੇ ਰਾਜ ਠਾਕਰੇ ਪਿਛਲੇ ਦਿਨ ਸਮਝੌਤਾ ਕੀਤਾ।
ਹੂੰ
ਖੇਤਰੀ ਪਾਰਟੀ ਦੇ ਵਿੱਚ ਵੀ ਇੰਝ ਏ ਕਿ ਜਿੰਨੇ ਵੀ ਆਗੂ ਨੇ ਹਉਮੈ ਹਉ ਤਿਆਗ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਔਰ ਇਕੱਠੇ ਹੋ ਕੇ ਇੱਕ ਲੜਾਈ ਲੜਨ। ਅੱਜ ਸਰਦਾਰ ਸਤਨਾਮ ਸਿੰਘ ਮਾਨਕ ਬੜੇ ਸੀਨੀਅਰ ਦਾਨਸ਼ਵਰ ਬੁੱਧੀਜੀਵੀ ਨੇ, ਉਹਨਾਂ ਨੇ ਇੱਕ ਆਰਟੀਕਲ ਵੀ ਲਿਖਿਆ ਅਜੀਤ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਸ਼ਿਵ ਸੈਨਾ ਤੋਂ ਹੀ ਸਿੱਖ ਲੈਣ ਸ਼੍ਰੋਮਣੀ ਅਕਾਲੀ ਦਲ।
ਹੂੰ ਜੀ
ਸੋ ਇਹ ਇੱਕ ਸਮੇਂ ਦੀ ਗੱਲ ਏ, ਆਉਣ ਵਾਲੇ ਸਮੇਂ 'ਚ ਪਤਾ ਲੱਗ ਸਕਦਾ ਕੀ ਹੋਏਗਾ।
ਜੀ ਪੀਰ ਮੁਹੰਮਦ ਜੀ, ਜੋ ਤੁਸੀਂ ਇੰਟਰਵਿਊ ਦਿੱਤੀ ਹੈ ਕੇਜਰੀਵਾਲ ਦੇ ਮਾਫੀਨਾਮੇ ਨੂੰ ਲੈ ਕੇ, ਲੋਕਾਂ ਦੇ ਕਮੈਂਟ ਨੇ ਬੜੇ, ਲੋਕਾਂ ਦੇ ਸਵਾਲ ਨੇ ਬੜੇ ਕਿ ਪੀਰ ਮੁਹੰਮਦ ਸਾਹਿਬ ਹੁਣ ਲੱਗਦਾ ਕਿ ਝਾੜੂ ਫੜਨਗੇ।
ਦੇਖੋ, ਜੇ ਮੈਂ ਝਾੜੂ ਫੜਨਾ ਹੁੰਦਾ ਤਾਂ ਇਹ ਪਾਰਟੀ ਬਣਾਈ ਅਸਾਂ ਸੀ।
ਹੂੰ ਜੀ।
ਜਿਸ ਵੇਲੇ ਦੋ ਹਜ਼ਾਰ ਬਾਰਾਂ ਦੇ ਵਿੱਚ ਪਾਰਟੀ ਹੋਂਦ ਵਿੱਚ ਆਉਂਦੀ ਏ, ਚੌਦਾਂ ਦੇ ਵਿੱਚ ਸਰਕਾਰ ਬਣਾਉਂਦੀ ਦਿੱਲੀ ਦੇ ਵਿੱਚ, ਤਾਂ ਅਸੀਂ ਉਦੋਂ ਇਹਦੇ ਵਿੱਚ ਆ ਜਾਣਾ ਸੀ।
ਹੂੰ ਜੀ ਹੂੰ
ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੇਵਾਵਾਂ ਦਿੱਤੀਆਂ, ਉਸ ਤੋਂ ਪਹਿਲਾਂ ਫੈਡਰੇਸ਼ਨ 'ਚ ਸੇਵਾਵਾਂ ਦਿੱਤੀਆਂ ਨੇ ਤੇ ਮੌਜੂਦਾ ਸਮੇਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦਾ ਵਫਾਦਾਰ ਜਿਹੜਾ ਸਿਪਾਹੀ ਬਣ ਕੇ ਕੌਮ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ।
ਹੂੰ ਹੂੰ ਹੂੰ
ਸੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਨਵੀਂ ਨਰੋਈ ਲੀਡਰਸ਼ਿਪ ਦੇਣ ਜਾ ਰਹੇ ਹਾਂ। ਜਿਹੜੀਆਂ ਅਫਵਾਹਾਂ ਨੇ ਉਹ ਹਮੇਸ਼ਾ ਚੱਲਦੀਆਂ ਰਹਿੰਦੀਆਂ, ਉਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ। ਉੱਥੇ ਕੁਝ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ I T ਵੱਲੋਂ ਤਿਆਰ ਕੀਤੇ ਹੁੰਦੇ ਆ ਹਰ ਪਾਰਟੀ ਨੇ, ਉਹ ਗਲਤ ਬਿਆਨਬਾਜ਼ੀ ਵੀ ਕਰਦੇ ਆ, ਉਹ ਅੰਦਾਜ਼ੇ ਵੀ ਲਾਉਂਦੇ ਆ, ਉਹ ਕਈ ਤਰ੍ਹਾਂ ਦੇ ਤੌਖਲੇ ਵੀ ਪ੍ਰਗਟ ਕਰਦੇ ਆ।
ਹੂੰ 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 ਸੋ ਪੀਰ ਮੁਹੰਮਦ ਜੀ, ਲਾਸਟ ਸਵਾਲ ਹੈ ਮੇਰਾ, ਸੁਖਬੀਰ ਬਾਦਲ ਸਾਹਿਬ ਨੂੰ ਪਟਨਾ ਤਖਤ ਸ਼੍ਰੀ ਪਟਨਾ ਸਾਹਿਬ ਵੱਲੋਂ ਤਨਖਾਹੀਆ ਕਰ ਦਿੱਤਾ ਕਰਾਰ ਦਿੱਤਾ ਗਿਆ, ਪਹਿਲਾਂ ਵੀ ਦਿੱਤਾ ਗਿਆ ਸੀ, ਤੇ ਕਿੱਦਾਂ ਵੇਖਦੇ ਹੋ ਤਖਤਾਂ ਦੇ ਟਕਰਾਅ ਨੂੰ, ਕਿੱਦਾਂ ਦੇਖਦੇ ਹੋ?
ਉਹਨਾਂ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਇਹ ਟਕਰਾਅ ਬਹੁਤ ਮੰਦਭਾਗਾ, ਪਰ ਇਹਦੇ ਲਈ ਜ਼ਿੰਮੇਵਾਰ ਵੀ ਅਕਾਲੀ ਲੀਡਰਸ਼ਿਪ ਹੈ।
ਹੂੰ
ਉਹਨਾਂ ਨੂੰ ਸਮਝਣਾ ਚਾਹੀਦਾ ਕਿ ਅੱਜ ਜਥੇਦਾਰ ਜਥੇਦਾਰਾਂ ਨਾਲ ਲੜ ਰਹੇ ਆ, ਪੰਜ ਪਿਆਰੇ ਪੰਜ ਪਿਆਰਿਆਂ ਨਾਲ ਲੜ ਰਹੇ ਆ।
ਹੂੰ ਹੂੰ
ਇਹਦੇ ਨਾਲ ਸਾਡੀਆਂ ਸਿੱਖ ਸੰਸਥਾਵਾਂ ਦੀ ਹਾਲਤ ਡਾਵਾਂਡੋਲ ਹੋ ਰਹੀ ਹੈ ਔਰ ਇਹਦੇ ਨਾਲ ਅਸੀਂ ਮਜ਼ਾਕੀਆ ਜੋ ਆਪਣਾ ਮਜ਼ਾਕ ਆਪ ਉਡਾਉਣ ਵਾਲੀ ਸਥਿਤੀ ਦੇ ਵਿੱਚ ਖੜੇ ਹਾਂ। ਸੋ ਜਿਨ੍ਹਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਉਹਨਾਂ ਨੂੰ ਤਖਤ ਪਟਨਾ ਸਾਹਿਬ ਜਾ ਕੇ ਮਾਫੀ ਮੰਗਣੀ ਚਾਹੀਦੀ, ਭੁੱਲ ਬਖਸ਼ਾਉਣੀ ਚਾਹੀਦੀ ਹੈ।
ਹੂੰ
ਇਹ ਟਕਰਾਅ ਅੱਗੇ ਵਧੇਗਾ ਤੇ ਇਹਦਾ ਨੁਕਸਾਨ ਹੀ ਹੋਵੇਗਾ।
ਸੋ ਧੰਨਵਾਦ ਜੀ, ਮਿਹਰਬਾਨੀ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ।
ਸੋ ਇਸੇ ਸਾਡੇ ਨਾਲ ਕਰਨੈਲ ਸਿੰਘ ਪੀਰ ਮੁਹੰਮਦ ਜੀ, ਉਹਨਾਂ ਨੇ ਬੜੀ ਬੇਬਾਕੀ ਨਾਲ ਸਾਰੇ ਸਵਾਲਾਂ ਦੇ ਜਵਾਬ ਦਿੱਤੇ। ਸੋ ਇੱਕ ਮੁਲਾਕਾਤ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Chandigarh.